ਭਾਜੀ ਨਾਂ ਕੀ ਇਹ ਪੁੱਛਦੇ ਪਏ, ਬੇੜਾ ਗਰਕ ਕਰ ਦਿੱਤਾ ਵਾ। ਹਰਦੀਪ ਸਿੰਘ ਮੇਰਾ ਨਾਮ ਆ ਭਾਜੀ। ਬੱਚੇ ਛੱਡਣ ਗਿਆ ਸਕੂਲ, ਮੈਂ ਛੱਡ ਕੇ ਆ ਗਿਆ ਵਾਂ। 7:10 ਦਾ ਖੜਾ ਵਾਂ। ਇਹ ਟੌਪ ਦਾ ਇਲਾਕਾ ਲਾਰੈਂਸ ਰੋਡ ਜੇ, ਜਿੱਥੋਂ ਕਰੋੜਾਂ ਅਰਬਾਂ ਰੁਪਈਆ ਕਮਾਉਂਦੇ ਹਾਊਸ ਟੈਕਸ ਦਾ। ਇਹ ਚੋਰ ਬਜ਼ਾਰੀ ਨਹੀਂ ਆ, ਇਹ ਸਾਡੀ ਸਿਟੀ ਆ ਜੀ। ਇਹ ਗੁਰੂ ਕਹਿੰਦੇ, ਗੁਰੂ ਨਗਰੀ ਕਹਿੰਦੇ ਇਹਨੂੰ। ਵਾਹ ਜੀ ਬਾਦਲ ਸਾਹਿਬ, ਬੜੀ ਸੋਹਣੀ ਗੁਰੂ ਨਗਰੀ ਬਣਾਈ ਜੇ। ਜਗ੍ਹਾ ਜਗ੍ਹਾ ਪਾਣੀ, ਸੀਵਰੇਜ ਬੰਦ, ਝੂਠ, ਨਸ਼ੇ, ਸਭ ਤਮਾਸ਼ੇ ਹੋ ਰਹੇ ਅੰਮ੍ਰਿਤਸਰ ਦੇ ਵਿੱਚ। ਸਦਕੇ ਜਾਵਾਂ ਇਹਨਾਂ ਦੇ, ਮੈਂ ਮੇਅਰ ਸਾਹਿਬ ਦੇ ਸਦਕੇ ਜਾਵਾਂ, ਅਕਾਲੀ ਭਾਜਪਾ ਸਰਕਾਰ ਦੇ, ਤੇ ਜਿਹੜੇ ਪਹਿਲੇ ਚੋਰ ਖਾ ਗਏ ਸਾਰੇ।
बेसिकली ट्रांसपोर्ट की परेशानी है, आप देख सकते हैं रश इतना है, पानी आया खत्म हो गया, ड्रेनेज की प्रॉब्लम आ रही है, ट्रैफिक लगा हुआ है, कॉलेजेस बंद है, स्कूल्स बंद है। अब इससे बड़ी प्रॉब्लम मैं क्या बताऊं अब आपको।
ਭਾਈ, ਮੈਂ ਸ਼ਹੀਦਾਂ ਸਾਹਿਬ ਤੋਂ ਲਾਰੈਂਸ ਰੋਡ ਤੱਕ ਆਇਆ, ਬਿਲਕੁਲ ਪਾਣੀ ਨਾਲ ਸੜਕਾਂ ਭਰੀਆਂ ਹੋਈਆਂ, ਆਉਣ ਜਾਣ 'ਚ ਬਹੁਤ ਦਿੱਕਤ ਹੋ ਰਹੀ ਹੈ ਸਾਨੂੰ। ਔਰ ਸਾਡਾ ਤਿੰਨ ਵਾਰੀ ਮੋਟਰਸਾਈਕਲ ਬੰਦ ਹੋ ਗਿਆ ਜੀ, ਸਟਾਰਟ ਕੀਤਾ, ਕੱਪੜੇ ਸਾਰੇ ਗਿੱਲੇ ਨੇ ਸਾਡੇ।